ਮੁਸ਼ਕਲ ਮੌਤ ਜਦ ਆ ਵਸੀ ਤੇ ਸਭ ਦਰਵਾਜ਼ੇ ਭੰਨ। ਉਹਨੇ ਜਿੱਦਣ ਆਉਣਾ ਨਾ, ਤੇਰੇ ਕੰਮ ਧੰਦੇ ਸਾਰੇ ਖਤਮ ਹੋ ਜਾਣੇ ਆ ਬੰਦਿਆ। ਫਿਰ ਕਿਸ ਗੱਲ ਦੀਆਂ ਹੇਰਾ ਫੇਰੀਆਂ, ਕਿਸ ਗੱਲ ਦੀਆਂ ਚਲਾਕੀਆਂ, ਕਿਹੜੀ ਗੱਲ ਦੀ ਈਰਖਾਬਾਜੀ ਕਿਸੇ ਦੇ ਨਾਲ? ਰਲ ਮਿਲ ਕੇ ਰਿਹਾ ਕਰੋ, ਇੱਕ ਦੂਜੇ ਦਾ ਸਤਿਕਾਰ ਕਰਿਆ ਕਰੋ ਤੇ ਪਿਆਰ ਕਰਿਆ ਕਰੋ ਸਭ ਨਾਲ। ਆ ਉੱਪਰ ਚੱਲਦੀ ਵੀਡੀਓ ਦੇਖੋ, ਬਾਪੂ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਅਗਲਾ ਪਲ ਇਹਦੇ ਲਈ ਕਿਹੋ ਜਿਹਾ ਆਉਣਾ, ਤੇ ਮੈਨੂੰ ਵੀ ਨਹੀਂ ਪਤਾ ਵੀ ਮੇਰੇ ਲਈ ਅਗਲਾ ਪਲ ਆਉਣਾ ਵੀ ਆ ਕਿ ਨਹੀਂ ਆਉਣਾ। ਤੇ ਫਿਰ ਮੈਂ ਕਿਉਂ ਕਿਸੇ ਨਾਲ ਈਰਖਾਬਾਜੀ ਕਰਾਂ, ਕਿਉਂ ਕਿਸੇ ਦਾ ਦਿਲ ਦੁਖਾਵਾਂ, ਜਦ ਮੈਂ ਇੱਥੇ ਰਹਿਣਾ ਹੀ ਨਹੀਂ ਆ ਪਰਮਾਨੈਂਟ। ਹੈਂ, ਸੋਚ ਕੇ ਦੇਖਿਓ ਦੋਸਤੋ ਇੱਕ ਵਾਰੀ। ਇੱਕ ਦੂਜੇ ਦਾ ਦਿਲ ਦੁਖਾਉਣਾ, ਈਰਖਾਬਾਜੀ ਕਰਨੀ, ਇੱਕ ਦੂਜੇ ਤੋਂ ਜੈਲਸੀ ਕਰਨੀ ਛੱਡ ਦਿਓ, ਛੱਡ ਦਿਓ। ਸਪੋਰਟ ਕਰਿਆ ਕਰੋ ਇੱਕ ਦੂਜੇ ਦੀ ਸੱਚੇ ਦਿਲ ਤੋਂ। ਆਹ ਵੀਡੀਓ ਉੱਪਰ ਚੱਲਦੀ ਦੇਖਿਓ ਤੇ ਇਹਦੇ ਵੱਲ ਦੇਖ ਕੇ ਕੁਝ ਸਿੱਖ ਲਓ, ਆਪਣੇ ਦਿਮਾਗ 'ਚ ਬਿਠਾ ਲਓ। ਪਰਮਾਨੈਂਟ ਇੱਥੇ ਕੁਛ ਨਹੀਂ ਹੈ, ਕੁਛ ਨਹੀਂ ਹੈ। ਪੈਸੇ ਬੈਂਕਾਂ 'ਚ ਪਏ ਹੀ ਰਹਿ ਜਾਂਦੇ ਆ, ਜ਼ਮੀਨਾਂ ਜਾਇਦਾਦਾਂ ਇੱਥੇ ਹੀ ਰਹਿ ਜਾਂਦੀਆਂ। ਕਈ ਆ ਗਏ ਆਪਣੇ ਤੋਂ ਪਹਿਲਾਂ ਤੇ ਕਈ ਚਲੇ ਗਏ। ਜਿੱਥੇ ਬੈਠਾ ਮੈਂ ਗੱਲ ਕਰਨ ਡਿਆ, ਮੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਜਾਣੇ ਇੱਥੇ ਬਹਿ ਕੇ ਚਲੇ ਗਏ ਆ, ਤੇ ਹੋਰਾਂ ਨੇ ਮੇਰੇ ਤੋਂ ਬਾਅਦ 'ਚ ਵੀ ਕਈਆਂ ਨੇ ਆਉਣਾ, ਆਉਂਦੇ ਹੀ ਰਹਿਣਾ ਤੇ ਜਾਂਦੇ ਰਹਿਣਾ। ਈਰਖਾਬਾਜੀ ਬੰਦ ਕਰੋ, ਸਭ ਦਾ ਸਤਿਕਾਰ ਕਰਿਆ ਕਰੋ। Love you.